ਇਸ ਪੁਲਿਸ ਵਾਲੇ ਨੂੰ ਤਾਂ ਪਤਾ ਵੀ ਨਹੀਂ ਹੋਣਾ ਕਿ ਉਹਦੀ ਵੀਡੀਓ ਕਦੋਂ ਬਣ ਜਾਣੀ ਹੈ ਤੇ ਵੀਡੀਓ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਦੋਂ ਹੋ ਜਾਣੀ ਹੈ। ਤਸਵੀਰਾਂ ਦੇਖ ਸਕਦੇ ਹੋ, ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵੀਡੀਓ ਦੇ ਵਿੱਚ ਕਿਵੇਂ ਇਸ ਰੇਹੜੀ ਵਾਲੇ ਤੋਂ ਲੁਕ ਛੁਪ ਕੇ ਪੈਸੇ ਲੈਂਦਾ ਹੋਇਆ ਹੈ, ਯਾਨੀ ਕਿ ਰਿਸ਼ਵਤ ਲੈਂਦਾ ਹੋਇਆ ਰੰਗੇ ਹੱਥੀਂ ਫੜਿਆ ਗਿਆ ਹੈ ਤੇ ਵੀਡੀਓ ਵੀ ਬੜੀ ਸਾਫ਼-ਸਾਫ਼ ਦਿਖ ਰਹੀ ਹੈ। ਤੁਸੀਂ ਆਪ ਦੇਖ ਸਕਦੇ ਹੋ ਕਿ ਕਿਵੇਂ ਇਸ ਰੇਹੜੀ ਵਾਲੇ ਦੇ ਕੋਲੋਂ ਇਸ ਖਾਕੀ ਵਰਦੀ ਵਾਲੇ ਸ਼ਖਸ ਨੇ, ਯਾਨੀ ਕਿ ਇਸ ਪੁਲਿਸ ਵਾਲੇ ਨੇ ਕਿਵੇਂ ਇਸ ਦੇ ਕੋਲੋਂ ਪੈਸੇ ਲਿੱਤੇ ਨੇ ਤੇ ਪੈਸੇ ਉਸ ਦੇ ਕੋਲੋਂ ਫੜ ਕੇ ਆਪਣੀ ਜੇਬ ਦੇ ਵਿੱਚ ਪਾਉਂਦਾ ਹੈ। ਹੁਣ ਕਹਿ ਸਕਦੇ ਹਾਂ ਕਿ ਇਹ ਮਾਮਲਾ ਜਿਹੜਾ ਹੈ, ਤੁਹਾਨੂੰ ਦੱਸ ਦਈਏ ਕਿ ਕਿੱਥੋਂ ਦਾ ਹੈ। ਇਹ ਮਾਮਲਾ ਜਿਹੜਾ ਉੱਤਰ ਪ੍ਰਦੇਸ਼ ਦਾ ਦੱਸਿਆ ਜਾਂਦਾ ਹੈ ਕਿ ਉੱਤਰ ਪ੍ਰਦੇਸ਼ ਦੀ ਇਹ ਵੀਡੀਓ ਹੈ ਤੇ ਉੱਤਰ ਪ੍ਰਦੇਸ਼ ਦੀ ਵੀਡੀਓ ਕਿਵੇਂ ਲੋਕਾਂ ਦੇ ਕੋਲੋਂ ਆਪਣੇ ਆਪ ਨੂੰ ਬਚਾ ਬਚੂ ਕੇ ਉਸ ਰੇਹੜੀ ਵਾਲੇ ਤੋਂ ਪੈਸੇ ਲੈਂਦਾ, ਯਾਨੀ ਕਿ ਹਰ ਮਹੀਨਾ ਜਿਹੜੇ ਕਿ ਪੈਸੇ ਵਸੂਲਣ ਆਉਂਦੇ ਨੇ। ਦੱਸਿਆ ਜਾਂਦਾ ਹੈ ਕਿ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਦੇ ਖੁਰਜਾ ਦੇ ਵਿੱਚ ਇਹ ਵੀਡੀਓ ਬਣੀ ਹੈ। ਖੁਰਜਾ ਦੀ ਇਹ ਵੀਡੀਓ, ਜਿੱਥੇ ਕਿ ਇੱਕ ਪੁਲਿਸ ਕਰਮੀ ਦੇ ਵੱਲੋਂ ਠੇਲੇ ਲਗਾਉਣ ਵਾਲੇ ਤੋਂ ਹਰ ਮਹੀਨੇ 2000 ਰੁਪਏ ਰਿਸ਼ਵਤ ਲਿੱਤੀ ਜਾਂਦੀ ਹੈ ਕਿ 2000 ਰੁਪਏ ਸਾਨੂੰ ਦੇ ਦੇ, ਤੈਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰੂੰਗਾ। ਲੇਕਿਨ ਇਹ ਅੱਜ ਇਹ ਵੀਡੀਓ ਸਾਹਮਣੇ ਆ ਗਈ ਹੈ, ਵੀਡੀਓ ਬਣ ਗਈ ਹੈ। ਹਾਲਾਂਕਿ ਆਪਣੇ ਵੱਲੋਂ ਤਾਂ ਬਹੁਤ ਲੁਕੋ ਲੁਕੂ ਕੇ, ਛੁਪ ਛੁਪਾ ਕੇ ਉਹਦੇ ਕੋਲੋਂ ਪੈਸੇ ਫੜਦਾ ਹੈ, ਲੇਕਿਨ ਉਹਨੂੰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਹੋਣਾ ਕਿ ਮੇਰੀ ਇਹ ਵੀਡੀਓ ਬਣ ਰਹੀ ਹੈ ਤੇ ਜਦੋਂ ਇਹ ਵੀਡੀਓ ਬਣ ਗਈ ਤਾਂ ਉਸ ਤੋਂ ਬਾਅਦ ਕਿਵੇਂ ਇਹ ਵਾਇਰਲ ਹੋਣੀ ਹੈ। ਹੁਣ ਪ੍ਰਸ਼ਾਸਨ ਨੇ ਇਹਦੇ ਉੱਪਰ ਕੀ ਕਦਮ ਚੁੱਕਿਆ ਹੈ, ਪ੍ਰਸ਼ਾਸਨ ਕਿਹੜੀ ਕਾਰਵਾਈ ਕਰੇਗੀ, ਉਸ ਦੇ ਬਾਰੇ ਹੁਣ ਕੀ ਹੋਏਗਾ, ਇਹ ਹਾਲੇ ਅਗਲਾ ਕਦਮ ਹੋਏਗਾ। ਲੇਕਿਨ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਕਿ ਸ਼ਰੇਆਮ ਕਿਵੇਂ ਉਸ ਦੇ ਕੋਲੋਂ ਰਿਸ਼ਵਤ ਲੈਂਦਾ ਹੈ। ਹਾਲਾਂਕਿ ਜਦੋਂ ਇਸ ਪੁਲਿਸ ਵਾਲੇ ਦੀ ਵੀਡੀਓ ਬਣਦੀ ਹੋਣੀ ਹੈ, ਪਤਾ ਉਹਨੂੰ ਵੀ ਨਹੀਂ ਹੋਣਾ ਕਿ ਕਦੋਂ ਉਸ ਦੀ ਵੀਡੀਓ ਬਣ ਗਈ ਤੇ ਕਦੋਂ ਸੋਸ਼ਲ ਮੀਡੀਆ ਤੇ ਲੋਕਾਂ ਦੇ ਕੋਲ ਪਹੁੰਚ ਗਈ। ਆ ਦੇਖ ਸਕਦੇ ਹੋ ਕਿ ਕਿਵੇਂ ਇੱਕ ਹੱਥ ਦੇ ਵਿੱਚ ਲਿਫਾਫਾ ਫੜਿਆ ਹੋਇਆ ਹੈ ਤੇ ਦੂਜੇ ਹੱਥ ਦੇ ਨਾਲ ਉਸ ਠੇਲੇ ਵਾਲੇ ਦੇ ਕੋਲੋਂ ਲੁਕ ਲੁਕੋ ਕੇ ਕਿਵੇਂ ਪੈਸੇ ਫੜਦਾ ਹੈ, ਕਿਵੇਂ ਨੋਟ ਫੜਦਾ ਹੈ ਤੇ ਨੋਟ ਫੜ ਕੇ ਫਟਾਫਟ ਹੀ ਮੁੱਠੀ ਬੰਦ ਕਰ ਦਿੰਦਾ ਹੈ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਲੇਕਿਨ ਸ਼ਾਇਦ ਉਸ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਮੇਰੀ ਇਹ ਵੀਡੀਓ ਕਿੰਨੀ ਵਾਇਰਲ ਹੋ ਜਾਣੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਪ੍ਰਸ਼ਾਸਨ ਇਸ ਉੱਪਰ ਕੀ ਕਦਮ ਚੁੱਕਦਾ ਹੈ।